ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਬੈਠੇ ਹਾਂ mohali ਦੇ ਪੰਜ ਫੇਜ਼ ਦੇ ਵਿੱਚ S W I C S immigration ਤੇ ਮੇਰੇ ਨਾਲ ਬੈਠੇ ਨੇ ਜੀ ਸ਼੍ਰੀ ਜਤਿੰਦਰਪਾਲ ਸਿੰਘ ਜੀ, ਜੋ ਕਿ ਮੈਨੇਜਿੰਗ ਡਾਇਰੈਕਟਰ ਨੇ S W I C S ਦੇ। ਇਹ ਪਿਛਲੇ ਇੱਕੀ ਸਾਲ ਤੋਂ ਇਹ ਕੰਮ ਕਰ ਰਹੇ ਆ। ਅੱਜ ਅਸੀਂ ਇਹਨਾਂ ਦੇ ਨਾਲ ਇਸ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ ਕਿ ਸਰ, ਜਿਵੇਂ ਹੁਣ ਅੱਜ ਦੀ ਡੇਟ ਦੇ ਵਿੱਚ ਲੋਕੀ ਪਹਿਲਾਂ ਸਟੂਡੈਂਟ ਵੀਜ਼ਾ ਵੱਲ ਜਾ ਰਹੇ ਸੀ, ਬਟ ਉਹ ਅੱਜ ਦੀ ਡੇਟ 'ਚ ਸਾਰੀ ਕੰਟਰੀਆਂ ਭਰ ਚੁੱਕੀਆਂ ਹੈ ਤੇ ਹੁਣ ਉਸ ਤੋਂ ਬਾਅਦ pr ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਹੈ ਜਿਹਦੇ ਉੱਪਰ ਲੋਕੀ ਜਾਣਾ ਪਸੰਦ ਕਰਦੇ ਆ। ਬਟ ਜੇ ਅਸੀਂ ਦੇਖੀਏ canada, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਤਾਂ ਇਹਨਾਂ ਦੇ ਵਿੱਚ ਫੀਸਿਸ ਬਹੁਤ ਹਾਈ ਹੋ ਚੁੱਕੀਆਂ। ਜਿਹੜੇ ਲੋਕੀ ਇੱਥੇ ਵੀਜ਼ਾ ਦਿੰਦੇ ਪਏ ਹੈਗੇ ਆ, ਉਹ ਪੱਚੀ ਪੱਚੀ ਤੀਹ ਤੀਹ ਲੱਖ ਮੰਗਦੇ ਪਏ ਹੈਗੇ pr ਦੇਣ ਲਈ। ਆਇਲਸ ਦਾ ਸਕੋਰ ਬਹੁਤ ਜ਼ਿਆਦਾ ਹਾਈ ਪਹੁੰਚ ਚੁੱਕਿਆ ਹੈ, ਤਾਂ ਹੁਣ ਫਿਰ ਲੋਕਾਂ ਲਈ ਹੋਰ ਕੀ ਫਿਰ ਬਚਿਆ? ਕਿੱਥੇ ਹੋ ਜਾਣ pr ਲੈਣ ਲਈ? ਕਿੱਦਾਂ ਦੱਸੋਗੇ?
ਅਜੀਤ ਸਿੰਘ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, pr ਦੇ ਮੋਡ ਬਹੁਤ ਹੈਗੇ ਆ।
ਜੀ।
canada ਜਾਂ ਆਸਟ੍ਰੇਲੀਆ ਦੀ ਵੀ ਜੇ ਗੱਲ ਕਰੀਏ ਤਾਂ ਪਹਿਲੀ ਗੱਲ ਤਾਂ ਅੱਜ ਦੀ ਡੇਟ 'ਚ ਸਟੂਡੈਂਟ ਦੀ ਜੇ ਗੱਲ ਕਰੀਏ, ਜੇ ਸਟੂਡੈਂਟ ਨੇ ਸਮਝਣਾ ਤਾਂ ਸਟੂਡੈਂਟ ਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਜਿਹੜਾ ਮੇਰਾ ਚੂਜ਼ ਕੋਰਸ ਹੈਗਾ, ਉਹ ਪਾਥਵੇ ਟੂ ਮੇਰਾ pr ਨੂੰ ਹੈਗਾ।
ਜੀ।
ਕਿਉਂਕਿ ਐਜੂਕੇਸ਼ਨ ਲੈਣਾ ਇੱਕ ਅਲੱਗ ਚੀਜ਼ ਹੈ, ਜੇ ਤੁਹਾਡਾ ਸੋਲ ਪਰਪਸ ਸਿਰਫ ਐਜੂਕੇਸ਼ਨ ਲੈ ਕੇ ਵਾਪਸ ਆਉਣ ਦਾ, ਬਟ ਜੇ ਤੁਹਾਡਾ ਸੋਲ ਐਕਚੁਅਲ ਪਰਪਸ ਉੱਥੇ ਸੈਟਲ ਹੋਣ ਦਾ, ਤਾਂ ਫਿਰ ਤੁਹਾਨੂੰ ਪਹਿਲਾਂ ਸੈਟਲਮੈਂਟ ਦਾ ਪਾਥ ਚੂਜ਼ ਕਰਨਾ ਜ਼ਰੂਰੀ ਹੈ ਸਟੂਡੈਂਟ ਨੂੰ। ਅੱਜ ਕੀ ਕਰ ਰਿਹਾ ਸਟੂਡੈਂਟ? ਕਹਿੰਦਾ ਮੈਨੂੰ ਉੱਥੇ ਪਹੁੰਚਾ ਦਿਓ ਜੀ ਜਿਵੇਂ ਮਰਜ਼ੀ, ਫਿਰ ਉਦੋਂ ਪਿੱਛੋਂ ਉਹ ਜਾਂਦਾ ਸੋਚਦਾ।
ਜੀ
ਉਸ ਤੋਂ ਬਾਅਦ ਸਟੂਡੈਂਟ ਦੀ ਵੀ ਮੈਂ ਗੱਲ ਕਰ ਰਿਹਾ ਜਿਹੜਾ canada ਦੇ ਵਿੱਚ ਅੱਜ ਦੀ ਡੇਟ 'ਚ ਬੈਠਾ ਜਾਂ ਆਸਟ੍ਰੇਲੀਆ ਦੇ ਵਿੱਚ ਬੈਠਾ, ਜੋ ਐਜੂਕੇਸ਼ਨ ਤੁਸੀਂ ਲਈ ਹੈ ਉਹਦੇ ਰਿਲੇਟਡ ਤੁਹਾਨੂੰ ਕੰਮ ਕਰਨਾ ਜ਼ਰੂਰੀ ਹੈ। ਸਟੂਡੈਂਟ ਕੀ ਕਰਦੇ ਆ? ਸਰਵਾਈਵਲ ਜੌਬ ਕਰਦੇ ਆ, ਮੈਨੂੰ ਲੱਖ ਰੁਪਈਆ ਬਣ ਜੇ, ਮੈਨੂੰ ਡੇਢ ਲੱਖ ਰੁਪਈਆ ਬਣ ਜੇ, ਇਹ ਬਣ ਜੇ, ਜਿਹੜੀਆਂ ਕਿ ਜੌਬ ਉਹਨਾਂ ਦੇ ਆਕੂਪੇਸ਼ਨ ਲਿਸਟ ਦੇ ਵਿੱਚ ਹੈ ਹੀ ਨਹੀਂ ਹੈ ਜਾਂ ਉਹ ਐਲੀਜੀਬਲ ਆਕੂਪੇਸ਼ਨ ਦੇ ਵਿੱਚ ਨਹੀਂ ਹੈਗੇ, ਔਡ ਜੌਬ ਜਿਹਨੂੰ ਕਹਿੰਦੇ ਆ ਉਹ ਕਰਦੇ। ਆਫ ਕੋਰਸ ਸਾਨੂੰ ਕਰਨੀਆਂ ਪੈਂਦੀਆਂ, ਸਟੂਡੈਂਟ ਨੂੰ ਉਹ ਔਡ ਜੌਬ ਵੀ ਕਰਨੀਆਂ ਪੈਂਦੀਆਂ, ਬਟ ਅਲਟੀਮੇਟ ਗੋਲ ਉਹਨਾਂ ਦਾ ਜਿਹੜੀ ਉਹਨਾਂ ਦੀ ਐਜੂਕੇਸ਼ਨ ਹੈ ਉਹਦੇ ਵਿੱਚ ਹੀ ਜਾਣ ਦਾ ਹੈਗਾ। ਤਾਂ ਇਹ ਇੱਕ ਤਾਂ ਇਹ ਗੱਲ ਹੋ ਗਈ ਹੈ। ਦੂਜੀ ਗੱਲ, ਤੁਸੀਂ ਡਾਇਰੈਕਟਲੀ ਇਨਡਾਇਰੈਕਟਲੀ ਆਪ ਵੀ ਕ੍ਰਾਈਮ ਦਾ ਹਿੱਸਾ ਬਣ ਰਹੇ ਹੋ ਕਿ ਜਦੋਂ ਤੁਸੀਂ ਉੱਥੇ ਜੌਬ ਆਫਰਸ ਬਾਏ ਕਰ ਰਹੇ ਹੋ ਪੱਚੀ ਲੱਖ, ਤੀਹ ਲੱਖ, ਚਾਲੀ ਲੱਖ ਦੇ ਕੇ।
ਜੀ। ਬਿਲਕੁਲ ਜੀ।
ਅੱਜ ਉਹ EMPLOYER ਨੂੰ ਇੱਕ ਖੂਨ, ਜਿਹਨੂੰ ਕਹਿੰਦੇ ਸ਼ੇਰ ਦੇ ਮੂੰਹ ਨੂੰ ਖੂਨ ਲੱਗ ਗਿਆ, ਅਗਲਾ ਜੌਬ ਆਫਰਾਂ ਵੇਚ ਰਿਹਾ, ਡੰਮੀ ਜੌਬ ਆਫਰਾਂ ਤੁਹਾਨੂੰ pr ਦੇਣ ਲਈ, ਕਿਉਂਕਿ ਉਹਨੂੰ ਪਤਾ ਹੈ ਕਿ ਜਿਹੜੇ ਇਹ ਲੋਕ ਹੈ ਇਹ ਡੈਸਪਰੇਟ ਹੈ ਇੱਥੇ ਆਉਣ ਨੂੰ, ਇੱਥੇ ਸੈਟਲ ਹੋਣ ਨੂੰ।
ਜੀ ਜੀ।
ਇੰਡੀਆ ਦੇ ਵਿੱਚੋਂ ਵੀ ਇਹੀ ਜੌਬ ਆਫਰਸ ਪਰਚੇਜ਼ ਕਰ ਰਹੇ ਆ, ਬੜੇ ਲੋਕ ਜਾਂਦੇ ਵਰਕ ਪਰਮਿਟ ਵਾਲਿਆਂ ਕੋਲ, ਸਾਨੂੰ ਜੌਬ ਆਫਰ ਲੈ ਲਓ ਜੀ, ਸਾਨੂੰ ਐਲ ਐਮ I ਲੈ ਲਓ, ਲੱਖਾਂ ਰੁਪਏ ਦੇਣ ਨੂੰ ਤਿਆਰ ਹੈ।
ਵਾਈ? ਉਹਨੂੰ ਕੋਈ ਬੈਨੀਫਿਟ ਨਹੀਂ ਲੈ ਰਹੇ ਇਹ, ਉਹਦਾ ਬੈ- ਉਹ ਸਿਸਟਮ ਨੂੰ ਸਮਝ ਨਹੀਂ ਰਹੇ। ਸੋ ਇਹ ਚੀਜ਼ਾਂ ਨੂੰ ਜਦੋਂ ਤੁਸੀਂ ਜੌਬ ਆਫਰਾਂ ਦੇ ਖਰੀਦੋਗੇ ਤਾਂ ਤੁਸੀਂ ਲੱਖਾਂ ਰੁਪਏ ਲਾਓਗੇ ਔਰ ਉਹਦੇ ਵਿੱਚ ਤੁਸੀਂ ਫਰਾਡ ਦਾ ਵਿਕਟਮ ਬਣਨਾ ਹੀ ਬਣਨਾ, ਕਿਉਂਕਿ ਨੱਬੇ ਪਰਸੈਂਟ ਜਾਂ ਪਚਾਨਵੇਂ ਪਰਸੈਂਟ ਉਹ ਫਰਾਡ ਹੋ ਰਿਹਾ।
ਜੀ।
ਉਸ 'ਚ ਕੀ ਹੈ ਕਿ ਇੰਪਲਾਇਰ ਨੂੰ ਵੀ ਪਤਾ, ਏਜੰਟ ਨੂੰ ਵੀ ਪਤਾ, ਤੇ ਇੱਕ ਜੌਬ ਆਫਰ ਲਈ, ਉਹਦਾ ਵੀਜ਼ਾ ਰਿਫਿਊਜ਼ ਕਰਾਇਆ, ਦੂਜੀ ਜੌਬ ਆਫਰ ਦੂਜੇ ਬੰਦੇ ਨੇ ਦਿੱਤੀ ਇਹੀ ਜੌਬ ਆਫਰ, ਉਹ ਤੋਂ ਪੈਸੇ ਲਏ। ਹੁਣ ਇੰਪਲਾਇਰ canada 'ਚ ਹੈ, ਤੁਸੀਂ ਇੰਡੀਆ 'ਚ ਬੈਠੇ ਹੋ ਜਾਂ ਕਿਤੇ ਹੋਰ ਬੈਠੇ ਹੋ ਜਾਂ ਉੱਥੇ ਬੈਠੇ ਹੋ, ਤਾਂ ਤੁਹਾਨੂੰ ਕਿਸੇ ਨੇ ਜੌਬ ਆਫਰ, ਜੇ ਤੁਸੀਂ canada 'ਚ ਬੈਠ ਕੇ ਵੀ ਜੌਬ ਆਫਰ ਪਰਚੇਸ ਕਰ ਰਹੇ ਹੋ ਤਾਂ ਉਦੋਂ ਕੀ ਹੋਣਾ? ਤੁਸੀਂ ਕਿਤੇ ਕੰਪਲੇਂਟ ਨਹੀਂ ਕਰ ਸਕਦੇ ਲਈ ਮੈਂ ਇਹਨੂੰ ਜੌਬ ਆਫਰ ਲਈ ਪੈਸੇ ਦਿੱਤੇ ਸੀਗੇ, ਤਾਂ ਤੁਸੀਂ ਉੱਥੇ ਵੀ ਫਸੋਗੇ ਫਸੋਗੇ।
ਬਿਲਕੁਲ।
ਸੋ ਅਲਟੀਮੇਟਲੀ ਤੁਸੀਂ ਖੁਦ ਹੀ ਕਲਾਇੰਟ ਕਹਿ ਰਿਹਾ, ਕਹਿੰਦੇ ਨਾ ਜਿਸ ਨੂੰ ਕਹਿੰਦੇ ਨਾ, ਇੱਕ ਤਾਂ ਪੰਜਾਬੀ 'ਚ ਕਹਿੰਦੇ ਆ ਵੀ ਕੁਹਾੜੀ ਤੇ ਪੈਰ ਮਾਰਨਾ ਜਾਂ ਕੁਹਾੜੀ ਪੈਰ ਤੇ ਵੱਜਣੀ, ਇਹ ਖੁਦ ਕੁਹਾੜੀ ਤੇ ਪੈਰ ਮਾਰ ਰਹੇ ਨੇ ਕਿ ਜਿਹੜੇ ਪੈਸੇ ਆਪਣੇ ਦੇ ਕੇ ਫਸ ਰਹੇ ਨੇ।
ਜੀ ਜੀ
ਦੂਸਰਾ ਚੀਜ਼ ਇਹ ਹੋ ਗਿਆ, pr ਨਹੀਂ ਔਖੀ ਹੋਈ, pr ਅੱਜ ਵੀ ਸੌਖੀ ਆ, ਸਮਝਣ ਦੀ ਜ਼ਰੂਰਤ ਹੈ।
ਜੀ ਬਿਲਕੁਲ।
ਆਸਟ੍ਰੇਲੀਆ ਜਾਂ canada, ਮੈਂ ਇਹਦੇ ਕੰਮ ਕਰ ਰਿਹਾ, ਆਸਟ੍ਰੇਲੀਆ ਦੇ ਵਿੱਚ ਵੀ ਕੰਮ ਕਰ ਰਿਹਾ ਔਰ canada ਦੇ ਵਿੱਚ ਵੀ ਮੈਂ ਕੰਮ ਕਰ ਰਿਹਾ ਆਸਟ੍ਰੇਲੀਆ pr ਦੇ ਵਿੱਚ। ਹੁਣ ਆਸਟ੍ਰੇਲੀਆ ਦੇ ਟ੍ਰੇਡ ਆਕੂਪੇਸ਼ਨ ਹੈਗੇ ਆ, ਹੋਰ ਆਕੂਪੇਸ਼ਨ ਹੈਗੇ ਜਿਹੜੇ ਕਿ ਪੈਂਸਠ ਪੁਆਇੰਟਸ ਤੇ ਨਿਕਲ ਰਹੀ ਐਪਲੀਕੇਸ਼ਨਸ।
ਜੀ।
ਸਮਝਣ ਵਾਲੀ ਗੱਲ ਹੈ, ਤੁਹਾਨੂੰ ਤੁਹਾਡੀ ਕੁਆਲੀਫਿਕੇਸ਼ਨ ਨਾਰਮਲ ਹੈਗੀ ਹੈ, ਤੁਹਾਡੇ ਕੋਲ ਇੱਥੇ ਐਕਸਪੀਰੀਅੰਸ ਹੈਗਾ, ਅੱਛਾ ਥੋੜਾ ਜਿਹਾ ਐਕਸਪੀਰੀਅੰਸ ਨੂੰ ਸੈੱਟ ਕਰੋ, ਤੁਸੀਂ ਐਪਲੀਕੇਸ਼ਨ ਲਗਾ ਲਓ। ਆਈਲੈਟਸ ਛੇ ਪੁਆਇੰਟ ਪੰਜ, ਛੇ ਬੈਂਡ ਜਾਂ ਸੱਤ ਬੈਂਡ ਤੇ ਵੀ ਐਪਲੀਕੇਸ਼ਨ ਨਿਕਲ ਰਹੀਆਂ, ਉਹਨੂੰ ਸਮਝਣ ਦੀ ਜ਼ਰੂਰਤ ਆ, ਠੀਕ ਹੈ ਨਾ?
ਜੀ।
ਜੇ ਤੁਹਾਨੂੰ ਉਹ ਤਰੀਕਾ ਔਖਾ ਨਹੀਂ ਲੱਗਦਾ, ਉਹਦੇ ਥੋੜਾ ਜਿਹਾ ਵੇਟ ਕਰਨਾ ਪੈਂਦਾ।
ਠੀਕ ਹੈ।
ਹਾਂ, ਅਦਰਵਾਈਜ਼ ਜੇ ਮੈਂ ਗੱਲ ਕਰਾਂ, ਇੱਕ ਗਰਾਰੀ ਹੁੰਦੀ, ਜਿਵੇਂ ਕਹਿੰਦਾ ਮੈਂ ਆਸਟ੍ਰੇਲੀਆ ਹੀ ਜਾਣਾ ਜਾਂ canada ਹੀ ਜਾਣਾ। ਇਨ ਕੇਸ ਜਦੋਂ ਮੈਂ ਅਸੈਸਮੈਂਟ ਕਰਦਾ ਕਿਸੇ ਵੀ ਕੈਂਡੀਡੇਟ ਦੀ, ਤਾਂ ਮੈਂ ਨਾਲ ਉਹਨੂੰ ਯੂਰਪੀਅਨ ਕੈਟਾਗਰੀ 'ਚ ਵੀ ਲੈ ਕੇ ਜਾਂਦਾ।
ਠੀਕ ਹੈ।
ਯੂਰਪੀਅਨ ਮੈਂ germany ਲੈ ਲਓ, ਸਵੀਡਨ ਲੈ ਲਓ, ਅੱਜ ਮੇਰੇ ਕੋਲ ਅੱਠ ਦਿਨ 'ਚ ਵੀਜ਼ਾ ਆ ਰਿਹਾ ਜਰਮਨ ਦਾ।
ਠੀਕ ਹੈ।
ਹੁਣ ਅੱਠ ਦਿਨ ਕੋਈ ਜ਼ਿਆਦਾ?
ਬਹੁਤ ਘੱਟ ਹੈ ਜੀ।
ਮੈਂ ਇੱਥੋਂ ਬੰਦੇ ਨੂੰ ਤਿਆਰ ਕਰਕੇ ਭੇਜਾਂ, ਇੱਥੋਂ ਸਭ ਕੁਝ ਤਿਆਰ ਹੋ ਕੇ ਜਾਵੇ, ਉਹ ਤਾਂ ਇੱਕ ਮਹੀਨੇ ਜੌਬ ਲੈਂਦੇ, ਫੈਮਿਲੀ ਸੈਟਲ ਹੁੰਦੀ ਹੈ, ਫੈਮਿਲੀ ਨੂੰ ਬੁਲਾ ਲੈਂਦੇ। ਸਵੀਡਨ ਦੇ ਵਿੱਚ ਵੀ ਇਹੀ ਚੀਜ਼ ਹੈਗੀ ਹੈ। ਹਾਂ, ਉੱਥੇ ਖਰਚਾ ਕੁਝ ਨਹੀਂ ਹੈ। ਹੁਣ ਇੱਕ ਪਾਸੇ ਤੁਸੀਂ ਪੰਜਾਹ ਲੱਖ ਰੁਪਏ ਲਗਾਉਣ ਨੂੰ ਤਿਆਰ ਹੈ, ਇੱਕ ਪਾਸੇ ਤੁਹਾਡਾ ਡੇਢ ਦੋ ਢਾਈ ਲੱਖ ਰੁਪਏ ਲੱਗਦਾ ਹੈ, ਡਿਫਰੈਂਸ ਦੇਖੋ। ਨਾਲੇ ਇੱਕ ਪਾਸੇ ਦੋ ਸਾਲ ਦੀ ਵੇਟ ਹੈ, ਇੱਕ ਪਾਸੇ ਤੁਸੀਂ ਪੰਦਰਾਂ ਦਿਨ ਮਹੀਨੇ ਚ ਵੀਜ਼ਾ ਲੈ ਕੇ ਜਾ ਰਹੇ ਹੋ germany ਜਾਂ canada, ਸਵੀਡਨ ਦਾ ਜਾਂ ਆਸਟਰੀਆ ਦਾ ਵੀ ਤੁਸੀਂ ਲੈ ਸਕਦੇ ਹੋ।
ਜੀ
ਆਸਟਰੀਆ ਦਾ ਵੀਜ਼ਾ ਵੀ ਬਹੁਤ ਵਧੀਆ ਮਿਲਦਾ। ਸੋ ਗੱਲ ਸਮਝਣ ਦੀ ਆ ਲਈ ਤੁਸੀਂ ਰਾਈਟ ਕੰਸਲਟੈਂਟ ਨੂੰ ਕਿੱਥੇ ਅਪਰੋਚ ਕਰ ਰਹੇ ਹੋ। ਜਦੋਂ ਅਸੀਂ ਆਪ ਇੱਕ ਜਦੋਂ ਕਲਾਇੰਟ ਦਾ ਪਤਾ ਕੀ ਗੱਲ ਆ, ਉਹ ਏਜੰਟ ਜ਼ਰੂਰ ਠੱਗੀ ਮਾਰੇਗਾ ਜਦੋਂ ਕਲਾਇੰਟ ਕਹਿੰਦਾ ਪੈਸਾ ਜਿੰਨਾ ਮਰਜ਼ੀ ਲੱਗ ਜੇ, ਪਹਿਲੀ ਗੱਲ ਤਾਂ ਇਹ ਗੱਲ ਹੀ ਗਲਤ ਹੈ, ਪੈਸਾ ਜਿੰਨਾ ਮਰਜ਼ੀ ਲੱਗ ਜੇ, ਨਹੀਂ ਸਾਨੂੰ ਬਚਾ ਦਿਓ।
ਜੀ।
ਯਾਰ, ਤੁਹਾਡੇ ਕੋਈ ਇਹਨਾਂ ਵੀ punjab ਦੇ ਵਿੱਚ ਜਾਂ ਆਪਾਂ ਦੇਖਿਆ ਜਾਵੇ ਜਾਂ ਤੁਸੀਂ YouTube ਦੀਆਂ ਖਬਰਾਂ ਸੁਣ ਲਓ, ਪਤਾ ਨਹੀਂ ਦੂਜੇ ਸੁਣ ਲਓ, ਤਾਂ ਅਲੱਗ ਗੱਲ ਹੈ ਮੀਡੀਆ ਦੀਆਂ ਤੇ, ਬਟ ਮੈਨੂੰ ਨਹੀਂ ਲੱਗਦਾ ਵੀ ਇੰਨਾ ਕ੍ਰਾਈਮ ਇੱਥੇ ਹੈਗਾ ਜਾਂ ਜਿੰਨਾ ਅਸੀਂ ਮੀਡੀਆ ਸਾਡਾ ਦੱਸਦਾ। ਅਸੀਂ ਵੀ ਇੱਥੇ ਹੀ ਰਹਿੰਦੇ ਹਾਂ, ਇੱਥੋਂ ਦਾ ਹੀ ਪਾਰਟ ਆਪਾਂ ਵੀ, ਤੁਸੀਂ ਵੀ ਰਹਿੰਦੇ ਹੋ, ਮੈਂ ਵੀ ਰਹਿੰਦਾ। ਕੋਈ ਸਾਨੂੰ ਤਾਂ ਰੋਜ਼ ਥ੍ਰੈਟ ਕਾਲ ਆਉਂਦੀਆਂ ਨਹੀਂ ਹੈ ਜਾਂ ਅਸੀਂ ਕੋਈ ਆਉਂਦਾ ਇਹ ਨਾ ਨਹੀਂ ਹੈ। ਨਾਰਮਲ ਜਿਹੜਾ ਬੰਦਾ ਇੱਕ ਸੈਂਸੀਬਲੀ ਰਹਿ ਰਿਹਾ ਤਾਂ ਉਹਨੂੰ ਕੋਈ ਕਿਸੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਤੇ ਇੱਥੇ ਤੁਹਾਨੂੰ ਵੀ ਕੋਈ ਇੰਨੀ ਪ੍ਰੋਬਲਮ ਨਹੀਂ, ਤੁਸੀਂ ਲੱਖਾਂ ਰੁਪਏ ਦੇ ਕੇ ਜਾਣ ਨੂੰ ਵੀ ਤਿਆਰ ਬੈਠੇ ਹੋ। ਗੱਲ ਇਹ ਹੈ, ਆਪਣੀ ਐਲੀਜੀਬਿਲਿਟੀ ਨੂੰ ਸਮਝਣਾ ਕੈਂਡੀਡੇਟ ਵੱਲੋਂ, ਉਹ ਮੈਂ ਕਿੱਥੇ ਕੁਆਲੀਫਾਈ ਕਰਦਾ। ਜਦੋਂ ਤੱਕ ਤੁਸੀਂ ਇਹ ਚੀਜ਼ ਨਹੀਂ ਸਮਝੋਗੇ ਤਾਂ ਉੱਥੇ ਇਹ ਪ੍ਰੋਬਲਮ ਆ ਹੀ ਰਹੀ ਹੈ। ਸੋ ਗੱਲ ਇਸ ਤਰ੍ਹਾਂ ਹੈ, ਮੈਂ ਜੇ ਗੱਲ ਕਰ ਰਿਹਾ, canada ਟਫ ਨਹੀਂ ਹੋਇਆ, ਸਮਝਣਾ ਜ਼ਰੂਰੀ ਹੈ ਲਈ ਮੈਂ ਐਲੀਜੀਬਲ ਕਿੱਥੇ ਕਿੱਥੇ, ਕਿਸ ਕਿਸ ਕੈਟਾਗਰੀ 'ਚ।
ਜੀ।
ਹੁਣ ਕਲਚਰਲ ਆਰਟਿਸਟ, ਸਪੋਰਟਸ ਪਰਸਨ ਦੀ ਇੱਕ ਅਲੱਗ ਕੈਟਾਗਰੀ ਹੈਗੀ ਹੈ, ਉਹਦੇ ਵਿਦਆਊਟ ਆਈਲੈਟਸ ਪੰਜ ਸਾਢੇ ਪੰਜ ਬੈਂਡ ਆਈਲੈਟਸ ਵਾਲਾ ਵੀ ਜਾ ਰਿਹਾ। ਸੋ ਜੇ ਤੁਹਾਡਾ ਕੰਸਲਟੈਂਟ ਬਹੁਤ ਕੁਆਲੀਫਾਈਡ ਹੈਗਾ, ਐਕਸਪੀਰੀਅੰਸਡ ਹੈਗਾ, ਤਾਂ ਉਹਨੂੰ ਸਮਝਣਾ ਜ਼ਰੂਰੀ ਉਹ ਕੈਟਾਗਰੀ 'ਚ ਕਿਹੜੀ 'ਚ ਮੈਂ ਅਪਲਾਈ ਕਰ ਰਿਹਾ। ਹੁਣ ਜੇ ਇਸ ਤਰੀਕੇ ਨਾਲ ਹੀ ਆਸਟ੍ਰੇਲੀਆ ਦੀ ਹੈ, ਆਸਟ੍ਰੇਲੀਆ ਦੀ ਕਿਹੜੀ ਆਕੂਪੇਸ਼ਨ ਦੇ ਵਿੱਚ ਅੱਜ ਪੈਂਹਠ ਪੁਆਇੰਟ ਤੇ ਵੀ ਐਪਲੀਕੇਸ਼ਨ ਚੱਕੀ ਗਈ ਹੈ, ਸੱਤਰ ਤੇ ਐਪਲੀਕੇਸ਼ਨ ਚੱਕੀ ਗਈ ਹੈ ਜਾਂ ਅੱਸੀ ਤੇ, ਜਦਕਿ ਉਹ ਉਹਨੂੰ ਸਮਝਣਾ ਜ਼ਰੂਰੀ ਹੈਗਾ। ਲਈ ਮੇਰੇ ਜੇ ਪੁਆਇੰਟ ਹੀ ਨਹੀਂ ਸਿਸਟਮ ਨੂੰ ਸਮਝ ਆ ਰਿਹਾ, ਮੈਨੂੰ ਇਹ ਨਹੀਂ ਪਤਾ ਲਈ ਮੇਰਾ ਆਕੂਪੇਸ਼ਨ ਕਿੰਨੀ ਡਿਮਾਂਡ 'ਚ ਹੈਗਾ, ਮੇਰਾ ਆਕੂਪੇਸ਼ਨ ਸਟੇਟ 'ਚ ਡਿਮਾਂਡ 'ਚ ਹੈ, ਫੈਡਰਲ 'ਚ ਡਿਮਾਂਡ 'ਚ ਹੈਗਾ, ਉਹ ਕੰਸਲਟੈਂਟ ਨੂੰ ਪਤਾ ਹੀ ਨਹੀਂ ਹੈ, ਤਾਂ ਉਹ ਕੀ ਤੁਹਾਡੀ pr ਲਾਊਗਾ?
ਜੀ।
ਫਾਰਮ ਭਰਨਾ ਇੱਕ pr ਨਹੀਂ ਕਹਿੰਦੇ ਗੇ।
ਜੀ।
ਮੈਂ ਲਾਸਟ ਇਕੱਕੀ ਇਅਰ ਤੋਂ ਪ੍ਰੈਕਟਿਸ ਕਰ ਰਿਹਾ, ਮੈਂ ਇਮੀਗ੍ਰੇਸ਼ਨ ਲਾਅ ਕੁਆਲੀਫਾਈਡ ਹੈ ਔਰ ਮੈਂ ਇਸੇ ਚੀਜ਼ ਦੀ ਐਕਸਪਰਟਾਈਜ਼ ਹਾਂ। ਹੁਣ ਇਸੇ ਚੀਜ਼ ਦਾ ਜੇ ਤੁਹਾਡੀ ਦੋਨੇ ਪਾਸੇ ਨਹੀਂ ਬਣਦੇ, ਤੁਸੀਂ ਮਾਸਟਰ ਡਿਗਰੀ ਹੋਲਡਰ ਹੈਗੇ ਹੋ, ਤੁਸੀਂ ਸਵੀਡਨ ਦਾ ਲੈ ਕੇ ਜਾਓ, ਤੁਸੀਂ ਐਮਟੈਕ ਕੀਤੀ, ਪੀਐਚਡੀ ਕੀਤੀ, ਆਈਲੈਟਸ ਕੀਤੀ ਹੋਈ, ਛੇ ਬੈਂਡ ਕੀਤੇ, ਆਸਟਰੀਆ ਦਾ ਲੈ ਲਓ ਵੀਜ਼ਾ, ਬਹੁਤ ਵਧੀਆ। ਹੁਣ ਤੁਸੀਂ ਆਸਟਰੀਆ, germany, ਸਵੀਡਨ ਨੂੰ canada ਔਰ ਆਸਟ੍ਰੇਲੀਆ ਨਾਲ ਕੰਪੈਰੀਜ਼ਨ ਕਰੋ, ਕਿੰਨਾ ਜ਼ਿਆਦਾ ਡਿਫਰੈਂਸ ਹੈਗਾ ਉੱਥੇ।
ਜੀ।
ਇਹਨਾਂ ਜੌਬ ਬਹੁਤ ਅਵੇਲੇਬਿਲਿਟੀ ਹੈਗੀ ਹੈ, ਅੱਛੀ ਸੈਲਰੀ ਹੈ, ਲਾਈਫ ਸਟਾਈਲ ਅੱਛਾ ਹੈ ਔਰ ਸਾਰੇ ਪਾਸੇ ਫੈਮਿਲੀ ਸੈਟਲਮੈਂਟ ਹੈਗੀ ਹੈ।
ਜੀ।
ਤੁਸੀਂ ਦੇਖੋ, ਮੈਂ ਆਸਟਰੀਆ ਦਾ, ਸਵੀਡਨ ਦਾ ਤਿੰਨ ਮਹੀਨੇ ਦੇ ਵਿੱਚ ਵੀਜ਼ਾ ਲੈ ਦਿੱਤਾ, ਜਰਮਨ ਦਾ ਦੋ ਤਿੰਨ ਮਹੀਨੇ ਚ ਵੀਜ਼ਾ ਮੇਰੇ ਕੋਲ ਆ ਜਾਂਦਾ ਸਾਰਾ। ਅਪਲਾਈ ਕਰਨ ਤੋਂ ਹਫਤੇ ਬਾਅਦ ਵੀਜ਼ਾ ਆ ਜਾਂਦਾ, ਕਿਉਂਕਿ ਚਲੋ ਡਾਕੂਮੈਂਟੇਸ਼ਨ ਸੈੱਟ ਕਰਨੀ ਹੁੰਦੀ ਹੈ, ਅਪਾਇੰਟਮੈਂਟਸ ਵਗੈਰਾ ਲੈਣੀਆਂ ਹੁੰਦੀਆਂ, ਸਾਰਾ ਕੁਝ, ਤੇ ਦੋ ਮਹੀਨੇ ਲੱਗ ਜਾਂਦੇ ਆ।
ਜੀ।
ਬਾਕੀ ਦਾ ਵੀਜ਼ਾ ਇੱਕ ਮਹੀਨੇ ਦਾ ਪ੍ਰੋਸੈਸ। ਬੰਦਾ ਤਿੰਨ ਮਹੀਨੇ ਇੱਥੇ ਪ੍ਰੈਕਟਿਸ ਪ੍ਰੈਪਰੇਸ਼ਨ ਕਰਕੇ ਜਾਵੇ ਆਪਣੀ, ਬਾਕੀ ਦਾ ਵੀਜ਼ਾ ਤੇ ਜਾ ਕੇ ਜੌਬ ਮਿਲ ਜਾਂਦੀ ਹੈ, ਜੌਬ ਸੈਟਲ ਕਰਕੇ ਤੇ ਬੰਦਾ ਸੈਟਲ ਹੋ ਜਾਂਦਾ। ਸੋ ਇਹ ਇੱਕ ਸਮਝਣ ਦੀ ਜ਼ਰੂਰਤ ਆ। ਹੁਣ ਨਿੰਨਿਆਨਵੇਂ ਪਰਸੈਂਟ ਜਿਹੜੇ ਆਮ ਏਜੰਟ ਆ ਜਿਹੜੇ ਖੜੇ ਹੋਏ ਆ, ਜਿਨ੍ਹਾਂ ਨੂੰ ਤੁਸੀਂ ਇਹ ਕਹਿ ਲਓ ਕਿ ਜਿਹੜੇ ਅੱਠਵੀਂ ਫੇਲ, ਦਸਵੀਂ ਪਾਸ ਆ ਜਾਂਦਾ ਤਾਂ ਜੋ ਨੀਮ ਹਕੀਮ ਖਤਰਾ ਹੈ ਜਾਨ, ਉਹਨਾਂ ਨੂੰ ਪਤਾ ਹੀ ਦੋ ਚਾਰ ਚੀਜ਼ਾਂ ਹੁੰਦੀਆਂ, ਬਸ ਉਹਨਾਂ ਨੇ ਉਹੀ ਚਲਾਈ ਜਾਣੀ ਹੈ, ਕਿਉਂਕਿ ਅੱਗੋਂ ਜਦੋਂ ਪੁੱਛ ਕੇ ਉਹਨਾਂ ਨੇ ਦੱਸਣਾ। ਮੈਂ ਹੁਣ ਆਪ ਖੁਦ ਰਿਸਰਚ ਕਰ ਰਿਹਾ, ਤਾਂ ਸਮਝਣ ਦੀ ਗੱਲ ਇਹ ਹੈ ਕਿ ਜਿੱਥੇ ਮੇਰੀ ਜ਼ਿਆਦਾ ਡਿਮਾਂਡ ਹੈ, ਮੈਨੂੰ ਉੱਥੇ ਜਾਣਾ ਚਾਹੀਦਾ।
ਜੀ।
ਹੁਣ ਅੱਜ I T, computer section, digital marketing Europe ਦੇ ਵਿੱਚ ਇੱਕ ਹੱਬ ਬਣ ਚੁੱਕਿਆ।
ਬਹੁਤ ਜ਼ਿਆਦਾ ਇੱਥੇ ਡਿਮਾਂਡ ਹੈਗੀ ਆ, ਤੁਸੀਂ ਜਾਓ, ਜੌਬਸ ਅਵੇਲੇਬਿਲਿਟੀ ਹੈਗੀ ਹੈ। ਔਰ ਹੋਰ ਮੈਂ europe ਦੀ ਇੱਕ ਹੋਰ ਗੱਲ ਕਰਦਾ, there is no need ਕਿ ਤੁਸੀਂ ਉੱਥੇ ਜਾ ਕੇ ਜੌਬ ਹੀ ਲੱਭਣੀ ਆ, ਤੁਸੀਂ ਆਪਣਾ ਸੈਲਫ ਇੰਪਲਾਇਡ ਬਿਜ਼ਨਸ ਵੀ ਉੱਥੇ ਸਟਾਰਟ ਕਰ ਸਕਦੇ ਹੋ।
ਠੀਕ ਹੈ ਜੀ।
ਅੱਜ ਹਜ਼ਾਰਾਂ ਬੰਦੇ ਆ ਜਿਹੜੇ ਸਾਊਥ ਇੰਡੀਆ ਤੋਂ ਵੀ ਜਾ ਰਹੇ, ਦੂਜੇ ਪਾਸੇ ਵੀ ਜਾ ਰਹੇ, ਉਹ ਆਪਣਾ ਉੱਥੇ ਜਾ ਕੇ ਬਿਜ਼ਨਸ ਸਟਾਰਟ ਕਰ ਰਹੇ ਔਰ ਇੰਡੀਆ ਦੇ ਵਿੱਚੋਂ ਕੰਮ ਦੇ ਰਹੇ। ਉਹ ਕਿੰਨਾ ਅੱਛਾ ਹੈ, ਸਾਡੀ ਵੀ ਇਕਨੋਮੀ ਬੂਸਟ ਹੋਏਗੀ ਉਹਦੇ ਨਾਲ।
ਬਿਲਕੁਲ।
ਸਾਡੇ ਇੱਥੋਂ ਦਾ ਜਿਹੜਾ ਯੂਥ ਬੈਠਾ, ਜਿਹੜਾ ਨਹੀਂ ਗਿਆ, ਉਹਨੂੰ ਜੌਬ ਇੱਥੇ ਬੈਠੇ ਬਿਠਾਏ ਮਿਲ ਰਹੀ ਹੈ, ਉੱਥੋਂ ਤੁਸੀਂ ਕੰਮ ਜਾ ਕੇ ਦੇਖੋ। ਜੇ ਇਸ ਤਰੀਕੇ ਦੀਆਂ ਅਸੀਂ ਪਾਲਿਸੀਜ਼ ਤੇ ਕੰਮ ਕਰੀਏ ਤਾਂ ਜੇ ਜੈਨੂਅਨਲੀ ਦੇਖੀਏ ਤਾਂ ਮੇਰੇ ਆਪਣੇ ਕੰਟਰੀ ਲਈ ਵੀ ਇਹ ਬੈਨੀਫੀਸ਼ੀਅਲ ਹੈ।
ਜੀ ਬਿਲਕੁਲ।
ਸਾਨੂੰ ਐਜੂਕੇਟ ਕਰਨ ਦੀ ਜ਼ਰੂਰਤ ਹੈ ਯੂਥ ਨੂੰ। ਸੋ ਐਜੂਕੇਸ਼ਨ study visa ਵੀ ਇੱਕ ਵਿਕਲਪ ਨਹੀਂ ਹੈ ਇਕੱਲਾ, pr ਦੇ ਵਿੱਚ ਬਹੁਤ ਆਪਸ਼ਨਸ ਹੈਗੀਆਂ ਜੋ ਲੈਣ ਦੀ ਗੱਲ ਕਰੀਏ।
ਸੋ ਦੋਸਤੋ, ਜਿੱਦਾਂ ਤੁਸੀਂ ਇਹਨਾਂ ਦੀ ਸਾਰੀ ਗੱਲਬਾਤ ਸੁਣੀ ਹੈ ਕਿ ਅੱਜ ਦੀ ਡੇਟ ਦੇ ਵਿੱਚ pr ਦਾ ਜੋ ਹਊਆ ਬਣਾਇਆ ਹੋਇਆ ਹੈ ਬਾਕੀ ਦੇ ਏਜੰਟਸ ਨੇ, ਉਹ ਸਿਰਫ ਇਸ ਕਰਕੇ ਹੈ ਕਿਉਂਕਿ ਉਹਨਾਂ ਨੂੰ ਗਿਆਨ ਬਹੁਤ ਥੋੜਾ ਹੈ। ਸੋ ਇਹ ਸਾਡੀ ਰਿਕੁਐਸਟ ਹੈ ਤੁਹਾਨੂੰ ਕਿ ਤੁਸੀਂ ਕਿਸੇ ਵੀ ਸਿੰਪਲ ਏਜੰਟ ਨੇ ਕੋਲ ਨਾ ਜਾਓ। S W S immigration ਇੱਕ proper government registered licence holder ਇੱਕ ਇਮੀਗ੍ਰੇਸ਼ਨ ਸੈਂਟਰ ਹੈਗਾ ਜੋ ਪਿਛਲੇ ਇੱਕੀ ਸਾਲਾਂ ਤੋਂ ਕੰਮ ਕਰ ਰਿਹਾ ਹੈ। ਸਰ ਪਿਛਲੇ ਇੱਕੀ ਸਾਲਾਂ ਤੋਂ ਵੀਜ਼ਾਸ ਵਿਦਆਊਟ ਐਨੀ ਬ੍ਰੇਕ ਇਹ ਪ੍ਰੋਵਾਈਡ ਕਰ ਰਹੇ ਹੈ ਤੇ ਤੁਹਾਡੀ pr ਦੇ ਰਿਲੇਟਡ ਕੋਈ ਵੀ ਕੁਐਰੀ ਹੈ, ਉਹ ਤੁਸੀਂ ਇਸ ਆਫਿਸ ਜਾ ਕੇ ਆਪਣੀ ਕਲੀਅਰ ਕਰ ਸਕਦੇ ਹੋ। ਨੰਬਰ ਤੁਹਾਨੂੰ ਉੱਪਰ ਸ਼ੋ ਕੀਤੇ ਹੋਏ ਹੈ। ਜਲਦੀ ਜਲਦੀ ਆਪਣੀ ਕਾਲ ਕਰਕੇ ਆਪਣੀ pr ਤੇ ਆਪਣੇ ਪਰਿਵਾਰ ਦੇ pr ਲਓ ਤੁਸੀਂ। Thank you ਜੀ।
ਸਤਿ ਸ਼੍ਰੀ ਅਕਾਲ।